ਭੱਜਿਓ ਨਾ ਕੋਈ ਵੀ, ਭੱਜਿਓ ਨਾ ਪੁੱਤ ਕੋਈ ਵੀ, ਇੱਧਰ ਆ ਜਾਓ। ਜੋ ਗੱਲ ਹੋਈ ਬੰਦਿਆਂ ਵਾਂਗੂ ਦੱਸ ਦਿਓ, ਜੇ ਭੱਜੇ ਨਾ ਤੇ ਛਿੱਤਰ ਤੁਹਾਨੂੰ ਉਹ ਫੇਰੂ ਯਾਦ ਰੱਖੋਗੇ। ਮੈਨੂੰ ਇੱਕ ਗੱਲ ਦੱਸੋ, ਲੱਗੇ ਕਿੱਥੇ? ਜਿਹੜੀ ਗੱਲ ਹੋਈ ਉਹ ਦੱਸ ਦਿਓ ਮੈਨੂੰ ਸੱਚ। ਓਏ, ਇੱਧਰ ਆ ਜਾ, ਆ ਜਾ ਇੱਧਰ, ਚੰਗਾ ਰਹੇਗਾ, ਮੈਂ ਤੈਨੂੰ ਦੱਸਾਂ।
मेरा बात
ਬੰਦਿਆਂ ਵਾਂਗੂ ਗੱਲ ਦੱਸ ਦਿਓ, ਕਿਹਦੇ ਕੋਲ ਲੱਗੇ ਜੇ ਤੁਸੀਂ?
ठीक, ठीक, मेरा बात तो सुन लो पाजी।
ਮੈਂ ਸੁਣ ਲੈਣਾ, ਆ ਜਾਓ, ਕੋਈ ਨਹੀਂ ਕੱਖ ਤੁਹਾਨੂੰ ਆਂਹਦਾ। ਜਿਹਨੂੰ ਬੁਲਾਉਣਾ ਬੁਲਾ ਲਓ।
सही गलती बोलो यहाँ पे। सही बात बोलो। पाजी, वो सर आ गया।
ਓਏ ਆ ਜਾ, ਕੋਈ ਤੁਹਾਨੂੰ ਕੱਖ ਨਹੀਂ ਆਂਹਦਾ, ਤੇ ਮੇਰੀ ਗੱਲ ਸੁਣ ਲਓ। ਮਾੜੀ ਜਿਹੀ ਤਿੜਫਿੜ ਕੀਤੀ ਨਾ ਕੋਈ ਤੇ ਫਿਰ ਇਹ ਹਿਸਾਬ ਲਾ ਲਿਓ ਬਣਦਾ ਕੀ ਆ।
अच्छा, ठीक है पाजी, मेरा ठीक है पाजी।
ਬੰਦਿਆਂ ਵਾਂਗੂ ਖਲੋ ਜਾਓ ਇੱਥੇ। ਕੋਈ ਤੁਹਾਨੂੰ ਕੱਖ ਨਹੀਂ ਆਂਹਦਾ, ਮੈਨੂੰ ਇਹ ਦੱਸੋ ਵੀ ਗੱਲ ਕੀ ਹੋਈ, ਤੁਹਾਡੀ ਕਿਹੜੀ ਆੜ੍ਹਤ ਤੇ ਕਿਹਦੀ ਤੇ ਲੱਗੇ?
हम नहीं बोलेंगे।
ਕਿਹਦੀ ਆੜ੍ਹਤ ਤੇ ਲੱਗੇ ਜੇ?
नहीं बोलेंगे, ऐसे वीडियो बंद करिए, उसके बाद हम
ਮੈਂ ਕਿਹਾ 2 ਮਿੰਟ ਚ ਡੀਐਸਪੀ ਨੇ ਆ ਜਾਣਾ ਇੱਥੇ, ਤੂੰ ਫੇਰ ਵੇਖੀਂ ਬੋਲਦਾ ਕੀ, ਤੁਹਾਨੂੰ ਇੱਥੇ ਲੰਮੇ ਪਾ ਕੇ ਉਹਨੇ ਆਪੇ ਬਕਾ ਲੈਣਾ।
ठीक है, हमारे लो पाजी।
ਠੀਕ ਹੈ ਨਾ, ਜਿਹਨੂੰ ਬੁਲਾਉਣਾ ਬੁਲਾ ਲਾ। ਤੂੰ ਸਰਦਾਰ ਦੇ ਗਲ ਪਿਆ, ਉਹਦੀ ਪੱਗ ਲਾਹੀ, ਮੈਂ ਖਲੋਤਾ, ਜੇ ਤੁਹਾਡੀ ਜੁਰਤ ਹੈਗੀ ਨਾ ਕਿਸੇ ਭਈਏ ਦੀ, ਗਲ ਪੈਂਦੇ ਸਰਦਾਰਾਂ ਦੇ ਪੰਜਾਬ ਚ ਆਣ ਕੇ।
जी, जी पाजी, मेरा बात सुन लो।
ਤੂੰ ਪੱਗ ਉਹਦੀ ਲਾਹੁਣ ਕਿੱਦਾਂ ਪਿਆ, ਦੱਸ ਮੈਨੂੰ। ਆ ਮੈਂ ਆਇਆ, ਮੇਰੇ ਗਲ ਪਾ, ਪਾਓ ਮੇਰੇ ਗਲ, ਤੁਹਾਡੇ ਜੁਰਤ ਹੈਗੀ ਨਾ ਕਿਸੇ ਚ?
वही बात है ना।
ਆ ਫੜ, ਇੱਥੇ ਰੱਖ ਹੱਥ। ਆ ਮੈਂ ਖਲੋਤਾ ਜੇ, ਆ ਮੰਡੀ ਦੇ ਵਿੱਚ ਖਲੋਤਾ, ਜੇ ਇਹਨਾਂ ਭਈਆਂ 'ਚ ਜੁਰਤ ਹੈਗੀ ਆ ਨਾ, ਇੰਨੇ ਇੰਨੇ ਖਲੋਤੇ ਸਾਰੇ ਲੈ ਆਉਣ, ਮੇਰੇ ਗਲ ਪੈਣ। ਮੁੰਡੇ ਦੀ ਪੱਗ ਲਾਹੀ ਨਾ ਬਾਹਰ ਇਹਨਾਂ ਨੇ, ਵੀਡੀਓ ਬਣਾਈ ਮੈਂ। ਆ ਜੰਡਿਆਲੇ ਦੀ ਦਾਣਾ ਮੰਡੀ ਦੇ ਵਿੱਚ ਇਹ ਸਰਦਾਰਾਂ ਦੀਆਂ ਪੱਗਾਂ ਨੂੰ ਹੱਥ ਪਾਉਣ ਡਏ ਆ। ਆ ਖਲੋਤਾ ਮੈਂ, ਜੇ ਕਿਸੇ ਭਈਏ 'ਚ ਮੰਡੀ ਦੇ ਵਿੱਚ ਜੁਰਤ ਹੈ ਤੇ ਪਿਓ ਦਾ ਪੁੱਤ ਆ ਤੇ ਇੱਥੇ ਅਗਾੜੀ ਆਵੇ, ਇੱਥੇ ਲੱਤਾਂ ਨਾ ਮੈਂ ਤੋੜਤੀਆਂ ਤੁਹਾਡੀਆਂ, ਤੇ ਤੁਸੀਂ ਪੁੱਤ ਯਾਦ ਕਰੋਗੇ ਵੀ ਸਾਲੇ ਪੰਜਾਬ 'ਚ ਕਮਾਉਣ ਆਉਂਦੇ, ਗੁੰਡਾਗਰਦੀ ਕਰਨ ਆਉਂਦੇ ਜੇ। ਚੋਦੋ, ਤੁਸੀਂ ਕਿੱਦਾਂ ਬਾਹਰ ਭੈਣੀ ਆਉਣੇ, ਉੱਥੇ ਪੈਣ ਗਿਆ ਗਲ ਉਹਦੇ ਜਾ ਕੇ ਤੁਸੀਂ ਗੰਦ ਪਿਆ ਤੁਸੀਂ। ਮੈਂ ਤੁਹਾਨੂੰ ਵੇਖਿਆ ਖੁਦ, ਤੁਹਾਡੇ ਕੋਲ ਨੰਗੀਆਂ ਕਿਰਪਾਨਾਂ ਦਾਤਰ ਫੜ ਕੇ ਤੁਸੀਂ ਗੁੰਡਾਗਰਦੀ ਬਾਹਰ ਕਰਨ ਡਏ ਜੇ ਉੱਥੇ ਜਾ ਕੇ।
ठीक है, आप अपने
ਆੜ੍ਹਤ ਕਿਹੜੀ ਤੇ ਲੱਗੇ ਆ, ਦੱਸ ਮੈਨੂੰ, ਮੈਂ ਤੁਹਾਨੂੰ। ਪ੍ਰਵਾਸੀ ਭਈਏ ਆ, ਆਹ ਪੰਜਾਬੀਆਂ ਦੇ ਗਲ ਪੈਣ ਡਏ ਆ। ਆਹ ਮੁੰਡੇ ਦੀ ਦਸਤਾਰ ਲਾਹਤੀ ਆ, ਇਹ ਜੰਡਿਆਲੇ ਦੀ ਵੀਡੀਓ ਆ। ਆਹ ਮੁੰਡੇ ਦੀ ਦਸਤਾਰ ਲਾਹੀ ਆ, ਹਸਪਤਾਲ ਦੇ ਬਾਹਰ ਆਣ ਕੇ ਗਲ ਪੈਣ ਡਏ ਸਰਦਾਰਾਂ ਦੇ ਤੇ ਪੱਗਾਂ ਲਾਹੁਣ ਡਏ ਇੱਥੇ। ਤੇ ਭਈਆਂ ਦਾ ਟੋਲਾ ਵੇਖੋ ਤੁਸੀਂ, ਉਹ ਪਰਲੇ ਬੰਨੇ ਕਿੰਨਾ ਖਲੋਤਾ, ਆਹ ਭਈਆਂ ਦਾ ਟੋਲਾ ਖਲੋਤਾ, ਇਹ ਵੇਖੋ, ਇਹ ਸ਼ਰੇਆਮ ਦਾਤਰ ਕਿਰਪਾਨਾਂ ਲੈ ਕੇ ਖਲੋਤੇ ਆ। ਲੈ ਮੈਂ ਉਹਨਾਂ ਜੇ ਪਿਓ ਦਾ ਪੁੱਤ ਆਂ ਨਾ, ਫੜ ਆ ਮੈਂ ਆਇਆ। ਇਹ ਵੇਖੋ, ਏਦਾਂ ਇਹ ਸਰਦਾਰਾਂ ਦੇ ਗਲ ਪੈਂਦੇ ਆ। ਇਹ ਜੰਡਿਆਲੇ ਦੇ ਹਾਲਾਤ ਆ। ਤੁਹਾਡੇ ਇੱਥੇ ਆਣ ਕੇ ਗਲ ਪਏ ਹਸਪਤਾਲ ਦੇ ਬਾਹਰ? ਹਸਪਤਾਲ ਦੇ ਬਾਹਰ ਪਏ ਨਾ ਗਲ?
ਹਾਂਜੀ, ਹਾਂਜੀ।
ਇਹ ਬੰਦਿਆਂ ਦੀ ਪਛਾਣ ਆ ਤੁਹਾਨੂੰ?
ਹਾਂਜੀ, ਇਹ ਭਈਆਂ ਦੀ ਪਛਾਣ।
ਤੁਸੀਂ ਇਹਨਾਂ ਦੀ ਪਛਾਣ ਕਰਕੇ ਵੀਡੀਓ ਬਣਾਓ, ਇਹਨਾਂ ਦੇ ਸਾਰਿਆਂ ਦੇ ਪਰਚਾ ਕਰਾਉਣੇ ਆ ਭੱਦਰ 'ਚ।
ਠੀਕ ਹੈ ਭਾਜੀ।
ਬਣਾਓ, ਆ ਹਸਪਤਾਲ ਦੇ ਬਾਹਰ ਗਲ ਪਏ, ਮੈਨੂੰ ਪਤਾ ਵਾ।
ਤੂੰ ਕੇ ਪੱਗ।